ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਵੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਮੇਰੇ ਵੀਰੋ। ਉੱਠੇ ਤਾਂ ਕਾਫੀ ਟਾਈਮ ਦਾ ਵੈਸੇ ਮੈਂ। ਤੇ ਇੱਧਰਲੇ ਘਰੇ ਆਇਆ ਸਭ ਤੋਂ ਪਹਿਲਾਂ ਬਈ। ਸੌਰੀ ਸੌਰੀ, ਗਲਤੀ ਨਾਲ ਬੱਸ ਲਿੱਤ ਗਈ ਸੀਗੀ। ਤੇ ਮੈਂ ਰੋਟੀ ਰੂਟੀ ਖਾ ਕੇ ਹਨਾ, ਤੇ ਮੇਰੀ ਰਾਏ ਆਏਂ ਆ ਯਾਰ ਨਾ, ਨਾਨੀ ਆਖੀ ਨੇ, ਕਹਿੰਦੀ ਪਹਿਲਾਂ ਮੈਨੂੰ ਛੱਡ ਕੇ ਆ। ਫਿਰ ਉਧਰੋਂ ਗਾਂਹ ਮਾਮੇ ਦਾ ਮੁੰਡਾ ਆਖੀ ਜਾਂਦਾ ਸੀ, ਕਹਿੰਦਾ ਤੂੰ ਰਹਿ ਕੇ ਜਾਈਂ ਹਨਾ, ਤੈਨੂੰ ਮੰਨ ਕੇ ਚੱਲ ਵੀ ਤੈਨੂੰ ਜਾਣ ਨਹੀਂ, ਤੈਨੂੰ ਰਾਤ ਰਹਿ ਕੇ ਜਾਈਂ ਇੱਥੇ। ਮੇਰੀ ਰਾਏ ਆਏਂ ਸੀ ਵੀ ਆਪਾਂ ਪਹਿਲਾਂ ਪਹਿਲਾਂ ਕੰਮ ਧੰਦੇ ਕਰ ਲਈਏ ਮਾੜੇ ਮੋਟੇ ਯਾਰ, ਤੁਹਾਨੂੰ ਪਤਾ ਕੰਮ ਧੰਦੇ ਕਿਹੜੇ ਬੈਂਕਣ ਹੁੰਦਾ ਆਪਣੇ ਕੋਲੇ। ਪਹਿਲਾਂ ਪਹਿਲਾਂ ਮਾੜੇ ਮੋਟੇ ਕੰਮ ਧੰਦੇ ਨਿਬੇੜ ਲਈਏ ਆਪਾਂ, ਤੇ ਉਦੂੰ ਬਾਅਦ ਫਿਰ ਆਪਾਂ ਆਥਣੇ ਜੇ ਛੱਡਣ ਜਾ ਵੜਾਂਗੇ ਨਾਨੀ ਨੂੰ ਹਨਾ, ਨਾਲੇ ਉੱਥੇ ਰਾਤ ਰਹਿ ਆਵਾਂਗੇ ਉਹਨਾਂ ਕੋਲੇ। ਤੇ ਚਲੋ ਬਾਕੀ ਦੇਖਦੇ ਹਾਂ, ਕਰਦੇ ਹਾਂ ਪਲਾਨ। ਕਰ ਤਾਂ ਰੋਟੀ ਖਾਣ ਆਇਆ ਇੱਧਰ ਘਰੇ ਮੈਂ, ਤੇ ਅੱਜ ਆਪਣੇ ਲੱਕੜ ਵਾਲੇ ਮਿਸਤਰੀ ਵੀ ਨਹੀਂ ਆਏ ਬਈ, ਤੇ ਸਿਰਫ ਉਹ ਦੋ ਟਰੇਆਂ ਹੀ ਬਣਾ ਕੇ ਉਹ ਰੱਖ ਛੱਡੀਆਂ ਹਨਾ, ਉਦੂੰ ਬਾਅਦ ਕੋਈ ਹੋਰ ਟਰੇਆਂ ਵੀ ਨਹੀਂ ਬਣਾ ਕੇ ਦਿੱਤੀਆਂ ਪਤੰਦਰਾਂ ਨੇ। ਤੇ ਕੰਮ ਕੁਮ ਵੈਸੇ ਇਹਨਾਂ ਨੇ ਕੰਮ ਕਾਫੀ ਖਿੱਚਤਾ ਬਰੋ ਹਨਾ, ਲਗਭਗ ਕਿਚਨ ਤਿਆਰ ਕਰਤਾ, ਕੁਛ ਇੱਧਰ ਆਹ ਤਿਆਰ ਕਰੀ ਜਾਂਦੇ ਆ, ਤੇ ਕੁਛ ਆ ਮੇਨ ਗੇਟ ਵੀ ਲਾਤਾ ਬਈ ਇਹਨਾਂ ਨੇ ਮੈਨੂੰ ਲੱਗਦਾ। ਹਾਂ, ਮੇਨ ਗੇਟ ਵੀ ਲਾਤਾ, ਮੇਨ ਗੇਟ ਵੀ। What the, ਆਹ ਕੀ ਆ ਬ੍ਰੋ? ਸਹੀ ਹੈ, ਚਲੋ ਓਕੇ ਰਿਪੋਰਟਾਂ, ਘੈਂਟ ਆ ਸਾਰਾ ਕੰਮ ਮੇਰੇ ਹਿਸਾਬ ਨਾਲ ਤਾਂ। ਇੱਧਰ ਡਬਲ ਡੋਰ ਵੀ ਲਾਤਾ ਇਹਦੇ ਵਿੱਚ ਸ਼ਾਇਦ। ਇੱਥੇ ਆ ਕੇ, ਇੱਥੇ ਆ ਕੇ, ਇੱਥੇ ਸ਼ੀਸ਼ਾ ਆਊਗਾ ਮੇਰੇ ਹਿਸਾਬ ਨਾਲ ਤਾਂ ਨਾ। ਤੇ ਇਹ ਵੀ ਕੰਮ ਸੈੱਟ ਹੈ ਇਹਨਾਂ ਦਾ। ਬਾਕੀ ਥੋੜਾ ਹੀ ਕੰਮ ਰਹਿ ਗਿਆ ਇਹਨਾਂ ਦਾ ਹਨਾ, ਮੇਨ ਮੇਨ ਸਾਰਾ ਕੁਝ ਤਾਂ ਤਿਆਰ ਹੋ ਹੀ ਗਿਆ ਹੈਗਾ। ਤੇ ਕੁਝ ਬਾਹਰੋਂ ਰਹਿੰਦਾ, ਹੌਲੀ ਹੌਲੀ ਸਭ ਕੁਝ ਸੈਟਿੰਗ 'ਚ ਆ ਜਾਊ, ਕੋਈ ਦਿੱਕਤ ਵਾਲੀ ਗੱਲ ਨਹੀਂ। ਹੌਲੀ ਹੌਲੀ ਪੂਰਾ ਇੱਕ ਮਾਹੌਲ ਬਣਾ ਦਾਂਗੇ ਐਨ ਵਧੀਆ ਇੱਕ ਨੰਬਰ। ਫਿਰ ਇਸ ਚੀਜ਼ ਤੇ ਵੀ ਇੱਕ ਵੀਡੀਓ ਪਾਵਾਂਗੇ ਤੁਹਾਡੇ ਲਈ। ਚਲੋ ਕੇਰਾਂ ਫੈਨ ਆਫ ਕਰ ਦਈਏ ਇੱਧਰੋਂ, ਤੇ ਇੱਕ ਮਿੰਟ ਤੁਹਾਨੂੰ ਇੱਧਰ ਵੀ ਦਿਖਾ ਹੀ ਦਿੰਦਾ। ਚੱਲ ਮੈਂ ਇੱਧਰੋਂ ਇਹ ਵੀ ਤਿਆਰ ਕਰਾਤਾ ਡਰੈਸਿੰਗ ਰੂਮ। ਫੁੱਲੀ ਤਿਆਰ ਤਾਂ ਨਹੀਂ ਹੋਇਆ ਬ੍ਰੋ, ਇਹਦੇ ਤੇ ਉਹ ਲਾਉਣਾ ਰਹਿ ਗਿਆ, ਇੱਥੇ ਸ਼ੀਸ਼ਾ ਲੱਗਣਾ ਇਹਦੇ ਤੇ ਹਨਾ। ਬਾਕੀ ਲਾਈਟਾਂ ਲੂਟਾਂ ਵਾਲਾ ਕੰਮ ਘੈਂਟ ਆ ਪੂਰਾ ਇੱਥੇ। ਖੜ੍ਹ ਜੇ, ਹਾਂ, ਆਹ ਦੇਖੋ, ਇੱਕ ਲਾਈਟ ਛੱਡੇ ਤੋਂ ਕਿਆ ਬਾਤਾਂ ਨੇ, ਸਾਰਾ ਸਿਰਾ ਸੀਨ ਬਣ ਗਿਆ। ਓ ਬ੍ਰੋ, ਓਕੇ ਰਿਪੋਰਟਾਂ ਹੋ ਗਈਆਂ ਜਮਾਂ। ਇਹਨੂੰ ਕੀ ਹੋ ਗਿਆ? ਕਿੱਥੇ ਅੜੀ ਉੜੀ ਰਹਿ ਗਈ ਇਹ? ਵਾਹ ਤਾਂ। ਹਾਂ, ਹੁਣ ਸਹੀ ਹੈ, ਓਕੇ ਹੋ ਗਈਆਂ ਰਿਪੋਰਟਾਂ ਸਾਰੀਆਂ। ਖਰਚ ਲੱਗਦਾ ਮੈਂ ਤੁਹਾਨੂੰ ਦਿਖਾ ਹੀ ਦੇਵਾਂ ਅੱਜ ਮੈਂ। ਉਹ ਵਿਹਲਾ ਫਿਰ ਕੰਟੈਂਟ ਹੈ ਨਹੀਂਗਾ, ਤੇ ਕੋਈ ਨਾ ਕੋਈ ਕੰਟੈਂਟ ਤਾਂ ਹੋਏ ਫਿਰ ਵਿਖਾਉਣ ਨੂੰ ਬੰਦੇ ਕੋਲੇ, ਕਿ ਨਹੀਂ? ਤੇ ਇਧਰੋਂ ਵੀ ਚਲੋ ਛੱਡੋ ਯਾਰ, ਢੂਆ ਮਾਰੋ। ਓਕੇ ਰਿਪੋਰਟਾਂ ਬਸ ਸਹੀ ਆ ਨਾ, ਤੁਹਾਡੇ ਸਾਹਮਣੇ ਆ। ਹੌਲੀ ਹੌਲੀ ਕਰ ਦਈਏ ਬੰਦ ਭਾਈ ਇਹਨੂੰ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਰੋਟੀ ਰੂਟੀ ਖਾ ਆਂਦੀ ਬ్రో ਘਰੋਂ। ਤੇ ਯਾਰ ਪਹਿਲਾਂ ਮੇਰਾ ਯਾਰ ਸ਼ਾਇਦ ਨਾਨਕੇ ਜਾਣਾ ਪਵੇ ਆਪਾਂ ਨੂੰ। ਬਾਕੀ ਦੇਖੋ ਕਿੰਨੀ ਹਰਕਤ ਹਾਰੀ ਆ, ਲਾਈਟਾਂ ਲੂਟਾਂ ਸਾਰੀਆਂ ਉਵੇਂ ਹੀ ਜਗੀ ਜਾਂਦੀਆਂ। ਐਂ ਨਹੀਂ ਪਹੁੰਚ ਪੈਂਦੀ ਵੀ ਤੜਕੇ ਉੱਠਣ ਸਾਰ ਹਨਾ ਲਾਈਟਾਂ ਬੰਦ ਕਰ ਦਈਏ। ਚਲੋ ਕੋਈ ਦਿੱਕਤ ਨਹੀਂ, ਪਹਿਲ ਦੇ ਆਧਾਰ ਤੇ ਤਾਂ ਲਾਈਟਾਂ ਹੀ ਬੰਦ ਕਰ ਗਏ ਆਪਾਂ। ਹਾਂ ਚੋ ਬ్రో, ਬਿੱਠ ਨਾ ਮਾਰਿਓ ਉੱਤੇ ਮੇਰੇ, ਉੱਡ ਉੱਡ ਸਪੇਰਾ, ਚੱਲ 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 ਗੰਦਿਆ ਬੱਚਿਆ। ਤੇ ਪਹਿਲ ਦੇ ਆਧਾਰ ਤੇ ਲਾਈਟਾਂ ਬੰਦ ਕਰੀਏ।
ਯਾਰ ਬਈ ਉਹ ਜੋੜੀ ਦਾ ਤਾਂ ਕੰਮ ਸਹੀ ਹੈ, ਉਹ ਥੱਲੇ ਤਾਂ ਆਂਡੇ ਬਦਲੇ ਜਾਣਗੇ, ਉਹ ਤਾਂ ਆਪਦੇ ਆਂਡੇ ਲਾਹ ਕੇ ਬਹਿੰਦੀ ਹੈ। ਇੱਧਰ ਬਈ ਜਿਹੜੀ ਕਬੂਤਰੀ ਆ ਉਹ ਆਪਣੀ ਬਲੈਕੀ ਨਾਲ ਆ ਯਾਰ, ਉਹਨੇ ਆਂਡੇ ਲਾਹ ਲਏ ਪਰ ਬਹਿੰਦੀ ਨਹੀਂ। ਕੋਈ ਚੱਕਰ ਕੀ ਹੈ? ਪਿੰਜਰੇ 'ਚ ਤਾਂ ਹੋਰ ਨਾਲ ਲੱਗੀ ਸੀ, ਇੱਥੇ ਆ ਕੇ ਹੋਰ ਨਾਲ ਲੱਗ ਗਈ। ਬਲੈਕੀ ਨੂੰ ਵੀ ਡਾਊਟ ਹੈ ਵੀ ਇਹ ਮੇਰੇ ਹੈ ਨਹੀਂ, ਤਾਂ ਹੀ ਉਹ ਨਹੀਂ ਬਹਿੰਦਾ। ਭੈਣ ਉਹਨਾਂ ਨੂੰ ਪਤਾ ਵੀ ਜਦੋਂ ਆਪਣੇ ਹੈ ਨਹੀਂ, ਆਪਾਂ ਜ਼ਰੂਰੀ ਖੇਚਲ ਕਰਨੀ ਕਿਸੇ ਦੇ। ਹਾਂਜੀ ਬਾਬੇ, ਇੱਧਰ ਖੋਲ੍ਹ ਲਏ ਖੁੱਡੇ ਬ੍ਰੋ, ਤੇ ਆਪਣੀ ਉਹੀ ਦੇਸੀ ਦਵਾਈ ਦੇ ਦਈਏ ਮੈਂ ਕਹਿਣਾ ਸਾਰਿਆਂ ਨੂੰ, ਸਾਰਿਆਂ ਨੂੰ ਨਹੀਂ, ਮਤਲਬ ਜਿਨ੍ਹਾਂ ਨੂੰ ਲੋੜ ਆ ਬਾਬਿਓ। ਹਾਂਜੀ ਬਾਬਿਓ, ਉਧਰਲੇ ਖੁੱਡੇ ਤਾਂ ਦੇ ਦੇਵਾਂ ਵੀ ਗੋਲੀਆਂ, ਤੇ ਇੱਧਰਲੇ ਖੁੱਡੇ 'ਚ ਵੀ ਹੈਗੀਆਂ ਦੋ ਕੁ ਜੋੜੀਆਂ ਹਨਾ, ਉਹਨਾਂ ਨੂੰ ਵੀ ਦੇ ਦਿਆਂ ਵੀ ਲੱਗਦੇ ਹੱਥ। ਤੇ ਇੱਧਰ ਆਪਣੇ ਅੰਦਰ ਵਾਲੇ ਕਬੂਤਰਾਂ ਨੂੰ ਵੀ ਗੋਲੀਆਂ ਦੇ ਦਈਏ। ਇੱਧਰ ਤਾਂ ਦੋਵਾਂ ਨੂੰ ਦੇ ਦਿੱਤੀਆਂ, ਠੀਕ ਹੈ ਕਿ ਨਹੀਂ? ਤੇ ਕੁਝ ਪੁਰਾਣੇ ਗੈਸਟ ਆਏ ਹੋਏ ਨੇ, ਮੈਂ ਦਿਖਾ ਕੇ ਪਛਾਣੋ ਭਾਈ ਕੌਣ ਆਇਆ ਹੋਇਆ। ਕਹਿੰਦੇ ਨੂਰ ਜਾਨ ਪਹੁੰਚੀ ਹੋਈ ਹੈ ਮੇਰੇ ਵੀਰੋ। ਤੇ ਵਿੱਚ ਹੈਪੀ ਡਾਊਨ ਤਾਂ ਹੁੰਦਾ ਹੀ ਹੈ, ਠੀਕ ਹੈ ਕਿ ਨਹੀਂ? ਬੜੇ ਸਮਿਆਂ ਬਾਅਦ। ਕਿਵੇਂ ਲੱਗਿਆ ਨੂਰ ਫਿਰ ਮਾਹੌਲ? ਸੈੱਟ ਹੈ? ਫਰਕ ਅੱਗੇ ਨਾਲੋਂ ਕਿ ਉਹੀ ਕੁਛ ਹੈ? ਫਰਕ ਬਹੁਤ ਹੈ। ਠੀਕ ਹੈ, ਚਲ ਇੱਕ ਮਿੰਟ, ਇੱਧਰਲੇ ਕਬੂਤਰਾਂ ਨੂੰ ਵੀ ਦੇ ਦਿਆਂ ਬਈ ਮੈਂ ਦਵਾਈ ਜੀ। ਤੇ ਇੱਧਰੋਂ ਆਹ ਡਰਮ ਵੀ ਚੱਕ ਕੇ ਉੱਧਰਲੇ ਕਮਰੇ ਸ਼ਿਫਟ ਕਰ ਦਈਏ ਬਈ ਯਾਰ। ਮੰਨ ਕੇ ਚੱਲ ਇੱਧਰ ਜ਼ਿਆਦਾ ਗੰਦਗੀ ਵੱਜੀ ਪਈ ਆ, ਮੈਂ ਕਹਿੰਦਾ ਕਮਰਾ ਥੋੜ੍ਹਾ ਜਿਹਾ ਸਾਫ ਸੁਥਰਾ ਰੱਖੇ ਹਨਾ, ਵੀ ਮੇਨ ਮੇਨ ਚੀਜ਼ਾਂ ਹੀ ਹੋਣਗੀਆਂ, ਬਾਕੀ ਸਾਰੀਆਂ ਚੀਜ਼ਾਂ ਉੱਧਰ ਕੱਢ ਦਿਓ ਕਮਰੇ 'ਚ ਯਾਰ। ਤੇ ਲੈ ਚੱਲ ਉਧਰ ਚੱਕ ਕੇ ਇਹਨਾਂ ਨੂੰ। ਲਓ ਬਾਬਿਓ, ਇੱਧਰੋਂ ਚੱਕ ਤੇ ਬਈ ਖੁਰਾਕ ਵਾਲਾ ਡਰਮ ਆ। ਦੂਜਾ ਸਾਰਾ ਸਮਾਨ ਦੀ ਵੀ ਕਰੂੰਗਾ ਸੈਟਿੰਗ ਮੈਂ, ਕੋਈ ਦਿੱਕਤ ਨਹੀਂ। ਆ ਜਾਲਾਂ ਜੂਲਾਂ ਦੀ ਹਨਾ, ਪਿੰਜਰਿਆਂ ਦੀ, ਸਾਰ A to Z ਚੀਜ਼ ਦੀ ਸੈਟਿੰਗ ਕਰ ਦਿਆਂਗੇ ਆਪਾਂ। ਫਾਲਤੂ ਸਮਾਨ ਨਹੀਂ ਇਹ ਕਮਰੇ 'ਚ ਰੱਖਦੇ ਕੁਝ ਵੀ ਆਪਾਂ, ਠੀਕ ਹੈ ਕਿ ਨਹੀਂ? ਉਹ ਸਾਰਾ ਸਮਾਨ ਇੱਧਰ ਸ਼ਿਫਟ ਕਰ ਦਿਆਂਗਾ। ਦੇਖੋ ਕਮਰਾ ਵਧੀਆ ਸਾਫ਼ ਕਰ ਰੱਖਿਆ, ਇੱਥੇ ਵਧੀਆ ਸਮਾਨ ਟਿਕ ਜੂ ਸਾਰਾ। ਆਹ ਸਾਰੀ ਖੁਰਾਕ ਇੱਥੇ ਲਾਤੀ ਬਰੋ ਚਿਣ ਕੇ। ਪਿੰਜਰਾ ਵੀ ਇੱਥੇ ਪਿਆ ਆਪਣਾ। ਪਿੰਜਰਾ ਤਾਂ ਚੱਲ ਇੱਕ ਮਿੰਟ ਖੜ੍ਹ ਜਾ, ਇਹਨੂੰ ਕਿੱਥੇ ਰੱਖੀਏ? ਚੱਲ ਇਹਨੂੰ ਇੱਥੇ ਹੀ ਰੱਖ ਦਿੰਦੇ ਆ, ਕੋਈ ਦਿੱਕਤ ਨਹੀਂ। ਛਤਰੀਆਂ ਪਈਆਂ ਤਾਂ ਮੈਟ ਮੂਟ ਵੀ ਪਏ ਆਪਣੇ ਇੱਧਰ, ਇਹ ਇੱਥੇ ਜਚਾਤਾ ਸਾਰਾ ਸਮਾਨ, ਠੀਕ ਹੈ। ਤੇ ਸਾਈਡ ਤੇ ਲਛਮਣ ਰੇਖਾ ਚੌਕ ਮਾਰਤਾ ਵੀ ਕੋਈ ਕੀੜੇ ਨਾ ਲੱਗਣ ਇਹਨੂੰ ਜਾਂ ਕੁਝ ਵੀ, ਤੇ ਵਧੀਆ ਓਕੇ ਰਿਪੋਰਟਾਂ ਨੇ। ਵੀ ਮੰਨ ਕੇ ਚੱਲੋ ਨਾ, ਗੰਦ ਪਿੱਲ ਤਾਂ ਨਹੀਂ ਵੀ ਭਾਂਡਿਆਂ ਦੀ ਸਾਫ ਸਫਾਈ ਵੀ। ਆਹ ਤਾਂ ਬਹੁਤ ਦਿਨ ਹੋ ਗਏ ਬਾਬੇ, ਸੌਸ ਪਾ ਕੇ ਰੱਖੀ ਸੀਗੀ। ਉਦਣ ਦਮਣੀ ਉਹ ਫੜਾਇਆ ਗਿਆ ਸੀਗਾ ਬੋਨਲੈਸ ਚਿਕਨ ਹਨਾ, ਤੇ ਉਹ ਉਦਣ ਦੇ ਦੇਖ ਲਓ ਐਂ ਦੇ ਐਂ ਭਾਂਡੇ ਪਏ, ਐਂ ਨਹੀਂ ਪਹੁੰਚ ਵੀ ਉਹਨੂੰ ਸਾਫ਼ ਕਰਦੇ ਆ। ਚਲੋ ਕੋਈ ਗੱਲ ਨਹੀਂ, ਭਾਂਡੇ ਭੂੰਡਿਆਂ ਦੀ ਸਫਾਈ ਅੱਜ ਕਰ ਦਿੰਦਾ ਮੈਂ। ਕੀ ਕਰੀਏ ਬਾਬਿਓ, ਸਮਝ ਨਹੀਂ ਆ ਰਹੀ ਯਾਰ, ਕਹਾਣੀ ਉਲਝੀ ਪਈ ਆ। ਕੰਮ ਵੀ ਕਰਨੇ ਆ, ਜੀ ਵੀ ਨਹੀਂ ਕਰਦਾ। What happened? ਹੋ ਕੀ ਰਿਹਾ, ਸਮਝ ਨਹੀਂ ਆ ਰਿਹਾ। ਕਮਰੇ ਦੀ ਸਾਫ ਸਫਾਈ ਕਰਦੇ ਆ ਨਾ, ਝਾੜੂ ਝੂੜੂ ਲਾ ਦੇ, ਗੰਦ ਪਿੱਲ ਬਹੁਤ ਵਜਾ ਆਪਾਂ ਜਾਲੇ ਜੂਲੇ ਲਾਹ ਦਿੰਦੇ ਆ। ਤਾਂ ਫਿਰ ਤੇ ਕਿ ਯਾਰ ਨਾਨਕੇ ਜਾਣਾ ਯਾਰ, ਉਹ ਟੈਨਸ਼ਨ ਵੀ ਬਣੀ ਪਈ ਆ ਸਾਨੂੰ ਵਿਚਾਰੇ ਲੈ ਕੰਮ ਕੁਛ ਵੀ ਨਹੀਂ। ਪਰ ਮੈਨੂੰ ਆਏਂ ਆ, ਮੇਰਾ ਮਤਲਬ ਮੇਰਾ ਮਨ ਆਏਂ ਅਜੇ ਪੱਕਾ ਨਹੀਂ ਉੱਥੇ ਰਹਿਣਾ ਹੈ ਕਿ ਮੈਂ ਮੁੜਨਾ ਹੈਗਾ। ਉਹ ਹੀ ਟੈਨਸ਼ਨਾਂ ਲਈ ਜਾਂਦਾ ਫਾਲਤੂ ਦੀਆਂ, ਮੈਨੂੰ ਸਮਝ ਨਹੀਂ ਆਉਂਦੀ ਯਾਰ ਮੇਰੀ ਬਾਬਿਓ। ਚਲ ਦੇਖੂੰ ਯਾਰ ਮੀਰ, ਮੈਂ ਸ਼ਾਮ ਨੂੰ ਜਾਊਂਗਾ, ਰਾਤ ਰਹਿ ਕੇ ਨਾ ਕੱਲ੍ਹ ਨੂੰ ਮੁੜ ਕੇ ਆਊਂਗਾ ਉੱਥੋਂ, ਕੋਈ ਚੱਕਰ ਨਹੀਂ। ਹਾਂਜੀ ਬਾਬਿਓ, ਤੇ ਕਮਰੇ ਦੀ ਵੀ ਸਾਫ ਸਫਾਈ ਕਰਤੀ ਪਈ। ਲਓ ਜੀ, ਕਮਰਾ ਦਿਖਾਈ ਹੁਣ ਤੁਹਾਨੂੰ, ਪੂਰਾ ਇੱਕ ਨੰਬਰ ਬਣਾਤਾ ਹਨਾ। ਉਹ ਜਿੱਥੇ ਉਹ ਜਿੰਨਾ ਉਹ ਸਮਾਨ ਪਿਆ ਸੀ ਫਾਲਤੂ ਦਾ, ਉਹ ਇੱਕ ਮਿੰਟ ਥੋੜ੍ਹਾ ਜਿਹਾ ਮੁੰਡੇ ਸਟਿੰਗ ਪੀਂਦੇ ਨੇ ਇੱਕ ਤਾਂ, ਤੇਂਦਰ ਹੈਪੀ ਵਰਗੇ ਇਹਨਾਂ ਨੇ ਲਿਆਂਦੀਆਂ ਸੀ, ਕਹਿੰਦੇ ਸਟਿੰਗ ਲਿਆ ਕੇ, ਕੀ ਲਿਆ ਕੇ, ਮੈਂ ਜਿਹੜਾ ਕੋਈ ਮਰਜ਼ੀ ਲਓ, ਆਪਾਂ ਤਾਂ ਖਾ ਪੀ ਲੈਣਾ ਹਨਾ। ਵੈਸੇ ਇਹ ਚੀਜ਼ਾਂ ਮਾੜੀਆਂ। ਤੇ ਚਲੋ ਇੱਕ ਮਿੰਟ ਖੜ੍ਹ ਜਾ, ਪਤਾ ਇਹਨਾਂ ਨੂੰ ਸਮਾਂ ਯਾਰ ਮੈਂ ਗਾਰਬੇਜ ਰੱਖਤਾ ਆਪਣਾ ਬਾਹਰ। ਤੇ ਹੁਣ ਦੇਖੋ ਬ੍ਰੋ, ਬਣਾਤਾ ਨਾ ਵਧੀਆ ਕਮਰਾ। ਇਧਰੋਂ ਆਹ ਕਬੂਤਰਾਂ ਵਾਲੇ ਪਿੰਜਰੇ ਹਨਾ, ਮੈਟ ਮੂਟ ਸਾਰਾ ਸਾਫ ਸਫਾਈ, ਇਧਰੋਂ ਮੰਜਾ ਮੁੰਜਾ ਚੱਕ ਕੇ ਜਾਲੇ ਜੂਲੇ ਲਾਹ ਤੇ ਜਿੰਨਾ ਹੋਇਆ ਮਤਲਬ ਕਰਤਾ ਯਾਰ ਆਪਾਂ ਹਨਾ। ਇੱਥੋਂ ਆਹ ਇਹਦੀ ਸਾਫ ਸਫਾਈ ਹੋ ਗਈ, ਇੱਥੋਂ ਆ ਮੈਟ ਵਧੀਆ ਸਾਫ ਕਰਕੇ ਪਾਤਾ ਆਪਾਂ। ਤੇ ਆ ਯਾਰ ਖੰਭ ਇਹ ਤਾਂ ਬਈ, ਇਹ ਤਾਂ ਜਿੰਨਾ ਟਾਈਮ ਡੋਲੀਆਂ ਰਹਿਣਗੀਆਂ ਹਨਾ, ਕਬੂਤਰ ਰਹਿਣਗੇ, ਖੰਭ ਤਾਂ ਟਾਈਮ ਖਿੱਲਰਨਗੇ ਯਾਰ ਇੱਥੇ ਆਪਣੇ ਅੰਦਰ। ਤੇ ਉਧਰੋਂ ਹੋ ਸਾਰਾ ਸਮਾਨ ਹਨਾ ਇੱਕ ਪਾਸੇ ਲਾਤਾ ਇੱਕ ਚੁੰਡ 'ਚ, ਇਧਰੋਂ ਆਹ, ਇਧਰੋਂ ਆਹ ਸਾਰੇ ਫਾਲਤੂ ਕੱਪੜੇ, ਟਾਵਲ ਵਗੈਰਾ। ਤੇ ਇੱਕ ਆਹ ਆਪਣੀ ਸ਼ਰਟ ਬਾਬਿਓ, ਨਿਊ ਸ਼ਰਟ ਗਿਫਟਡ ਬਾਏ, ਛੱਡੋ ਚਲੋ, ਅੱਜ ਪਾਵਾਂਗੇ ਇਹਨੂੰ ਕਿ ਨਹੀਂ ਕੁਛ, ਚਲੋ ਕੋਈ ਗੱਲ ਨਹੀਂ, ਇਹ ਤਾਂ ਪਾ ਹੀ ਸਕਦੇ ਯਾਰ, ਇਹ ਕਿਹੜਾ ਬੋਲਦੀ ਹੈ ਵਿਚਾਰੀ, ਕੀ ਗਲਤ ਗੱਲ ਹੈ, ਤਾਂ ਕਰਕੇ। ਤੇ ਚੱਲਦੇ ਆਂ ਫਿਰ ਉਦੋਂ ਬਾਅਦ ਨਾਨਕੇ ਵੀ ਜਾਣਾ, ਤੁਹਾਨੂੰ ਪਤਾ ਹਨਾ। ਤੇ ਉਦੋਂ ਪਹਿਲਾਂ ਮੈਂ ਸਾਫ ਸਫਾਈ ਕਰ ਦਈਏ, ਦਾਣਾ ਪਾਣੀ ਪਾ ਦਈਏ ਤੇ ਜਿੰਨਾ ਕੰਮ ਹੋਊਗਾ ਨਿਬੇੜ ਦਈਏ। ਤੇ ਸ਼ਾਇਦ ਮੇਬੀ ਆਪਾਂ ਉਧਰੋਂ ਕਬੂਤਰੀਆਂ ਵੀ ਚੱਕ ਲਿਆਈਏ ਹਨਾ, ਉਹ ਪੱਕਾ ਕਨਫਰਮ ਨਹੀਂ ਕਹਿੰਦਾ ਮੈਂ ਹਜੇ। ਆ ਗਏ ਵੀਰੋ ਘਰੇ ਤੇ ਹੁਣ ਬਸ ਨਹਾਈ ਧੋਈ ਕਰੀਏ ਤੇ ਚਾਹ ਪਾਣੀ ਪੀਏ ਬ੍ਰੋ। ਆ ਗਏ ਇੱਧਰਲੇ ਘਰੇ ਤੇ ਚਾਹ ਚੂ ਪੀ ਆਂਦੀ ਬਈ। ਬਸ ਹੁਣ ਇਹਨਾਂ ਨੂੰ ਮੈਂ ਦਾਣਾ ਪਾਣੀ ਪਾਉਣ ਆਇਆ ਆਪਣੇ ਕਬੂਤਰਾਂ ਨੂੰ, ਤੇ ਦਾਣਾ ਪਾਣੀ ਪਾ ਕੇ ਫਿਰ ਉਦੋਂ ਬਾਅਦ ਜਾਣਾ ਥਰਾਜ ਵਾਲੇ ਮੇਰੇ ਵੀਰੋ, ਆਪਣੇ ਨਾਨਕੇ ਪਿੰਡ। ਯਾਰ ਉਹ ਫੇਰ ਭੈਣ ਦੀ ਸਰਬ ਸੰਮਤੀ ਦੇ ਨੇ ਯਾਰ ਇਹਦੀ ਮੈਂ ਨਾ ਯਾਰ, ਕੋਈ ਨਾ, ਦਾਣੇ ਪਾ ਕੇ ਪਹਿਲਾਂ। ਤੇ ਇੱਧਰ ਰੱਖੀਏ ਬਈ ਕਬੂਤਰਾਂ ਨੂੰ ਦਾਣੇ। ਪਾ ਲਿਆ ਟਰੇਆਂ 'ਚ ਕਰਕੇ ਮਿਕਸ ਖੁਰਾਕ। ਇਹ ਹੈਗਾ ਆਪਣੇ ਥੱਲੜੇ ਚੋਬਰ ਐਂਡ ਖੰਡ ਦਾ ਆਪਣੀ ਦਾ, ਤੇ ਇੱਧਰ ਹੈਗਾ ਭਾਈ ਇਹ ਦੂਜੀਆਂ ਮੇਨ ਖੰਡਾਂ ਦਾ। ਲਓ ਖੁੰਡੋ, ਖਾ ਲਓ, ਆਇਓ ਆਇਓ। ਤੇ ਪਾਣੀ ਪਾਤਾ ਵੀ ਇਹਨਾਂ ਨੂੰ। ਓਕੇ ਹੋ ਗਈ ਰਿਪੋਰਟ ਬ੍ਰੋ ਇੱਧਰ। ਤੇ ਆਹ ਰੱਖਿਆ ਹੀ ਆਪਣੇ ਖੁੱਡਿਆਂ ਵਾਲਿਆਂ ਨੂੰ। ਇੱਕ ਮਿੰਟ, ਇਹਨਾਂ ਦਾ ਵੀ ਪਾ ਰੱਖਿਆ ਦਾਣਾ ਪਾਣੀ ਟਰੇਆਂ 'ਚ। ਆਇਓ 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 ਪੁੱਤ, ਆਇਓ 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 ਪੁੱਤ। ਲਓ ਜੀ, ਇੱਧਰ ਇਹਨਾਂ ਨੂੰ ਖਾਣ ਦਿਓ ਯਾਰ। ਹੁਣ ਜੋੜੀ ਸਹੀ ਹੋ ਜਾਂਦੀ, ਕਦੇ ਗਲਤ ਹੋ ਜਾਂਦੀ ਯਾਰ। ਚੱਲ ਬਹਿ ਜਾ ਅੰਦਰ ਜਿਵੇਂ ਬਹਿੰਦੀਆਂ ਯਾਰ, ਮੁੱਕਦੀ ਗੱਲ ਹੈ। ਤੇ ਇਧਰੋਂ ਆ ਖੁੱਡਿਆਂ ਨੂੰ ਰੱਖ ਦਈਏ। ਆਇਓ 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 ਪੁੱਤ, ਆਇਓ ਆਇਓ ਬੇਟਾ। ਤੇ ਉਧਰ ਆਪਣੇ ਬੈਠਕ ਵਾਲੇ ਕਬੂਤਰਾਂ ਵਾਸਤੇ ਲੈ ਚੱਲੀਏ ਆਪਣੇ ਦਾਣੇ। ਆਓ ਚੋਬਰੋ, ਤੁਸੀਂ ਵੀ ਖਾ ਲਓ। ਆਇਓ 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 ਪੁੱਤ। ਲਓ ਜੀ, ਇੱਧਰ ਦਾਣੇ ਵੀ ਹੋ ਗਏ ਤੇ ਪਾਣੀ ਵੀ ਪਾਤਾ ਇਹਨਾਂ ਨੂੰ। ਆ ਦੇਖੋ, ਪਾਣੀ ਵਾਲਾ ਵੀ ਪੂਰਾ ਫੁੱਲ ਭਰਿਆ ਪਿਆ ਇਹਨਾਂ ਦਾ ਭਾਂਡਾ। ਤੇ ਓਕੇ ਆ ਬ੍ਰੋ, ਹਨਾ। ਹਾਂਜੀ ਮੇਰੇ ਵੀਰੋ, ਨਹਾ ਧੋ ਕੇ ਹੋ ਗਏ ਜੀ ਰੈਡੀ ਤੇ ਪਾ ਲਈ ਆਪਣੀ ਫੇਵਰੇਟ ਸ਼ਰਟ ਮੇਰੇ ਵੀਰੋ, ਠੀਕ ਹੈ ਕਿ ਨਹੀਂ? ਤੁਸੀਂ ਆਖੋਗੇ ਫੇਵਰੇਟ ਆ, ਕਦੇ ਪਾਈ ਤਾਂ ਹੈ ਨਹੀਂ। ਫੇਵਰੇਟ ਆ ਬਈ, ਤਾਂ ਹੀ ਨਹੀਂ ਕਦੇ ਪਾਈ ਇਹ, ਠੀਕ ਹੈ ਨਹੀਂ? ਅੱਜ ਹੀ ਪਾਈ ਆ ਬਸ ਇਹ ਮੈਂ। ਚਲੋ ਕੋਈ ਦਿੱਕਤ ਨਹੀਂ।
ਹੁਣ ਮੈਂ ਕੀ ਕਰਨ ਆਇਆ ਇੱਧਰ? ਹਾਂ, ਇੱਧਰੋਂ ਮੈਂ ਦਾਣੇ ਲੈਣ ਆਇਆ ਬਈ, ਉਹ ਆਪਣੇ ਉਧਰਲੇ ਕਬੂਤਰਾਂ ਨੂੰ ਪਾਉਣ ਵਾਸਤੇ। ਵੈਸੇ ਤੁਹਾਨੂੰ ਕਿਹਾ ਸੀ ਵੀ ਅੱਜ ਬੱਚਾ ਚੱਕਾਂਗੇ ਹਨਾ, ਤੇ ਬੱਚਾ ਤਾਂ ਚੱਕ ਲੈਂਦਾ ਯਾਰ, ਫਿਰ ਵਿੱਚ ਨਾਨਕੇ ਜਾਣ ਦਾ ਮਤਲਬ ਸੀਨ ਬਣ ਗਿਆ। ਫਿਰ ਜੇ ਯਾਰ ਮੈਂ ਨਾਨਕੇ ਜਾਊਂਗਾ, ਮਤਲਬ ਤੁਸੀਂ ਆਪ ਸਿਆਣੇ ਹੋ, ਫਿਰ ਉਹ ਗੱਲ ਨਹੀਂ ਬਣਦੀ, ਬੱਚਾ ਇੱਥੇ ਬਹਾ ਕੇ ਕਿੱਧਰ ਜਾਊਂਗਾ ਮੈਂ? ਕੋਈ ਨਾ, ਕੱਲ੍ਹ ਨੂੰ ਆ ਜਾਊਂਗਾ, ਉਸ ਤੋਂ ਬਾਅਦ ਬੱਚਾ ਵੀ ਕੋਲੇ ਹੋਇਆ ਕਰੂ ਤੇ ਆਪਾਂ ਵੀ ਕੋਲੇ ਹੋਇਆ ਕਰਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਏਂ ਨਹੀਂ ਪਤਾ ਮੈਂ ਹੁਣੇ ਹੀ ਮੁੜਿਆ ਆਵਾਂ ਤੇ ਆਏਂ ਨਹੀਂ ਪਤਾ ਮੈਂ ਕੱਲ੍ਹ ਨੂੰ ਸੁਬਾਹ ਆ ਜਾਂ ਹਨਾ, ਰਾਤ ਰਹਿ ਕੇ ਉੱਥੇ। ਤੇ ਇਧਰੋਂ ਦਾਣੇ ਲੈ ਚੱਲੀਏ ਚੱਕ ਕੇ, ਚਲੀਏ ਇਧਰੋਂ। ਲੌਕ ਲੂਕ ਲਾ ਤੇ ਬਈ ਸਾਰੇ ਹਨਾ, ਤੇ ਲਾਈਟਾਂ ਲੂਟਾਂ ਵੀ ਟਾਈਮ ਨਾਲ ਛੱਡਤੀਆਂ। ਤੇ ਘਰ ਵਾਲਿਆਂ ਕਬੂਤਰਾਂ ਵਾਸਤੇ ਦਾਣੇ ਲੈ ਚੱਲ ਗਏ। ਤੇ ਆਪਣੀ ਬਾਈਕ ਵੀ ਕੱਢ ਲਈ ਬਾਹਰ, ਤੇ ਵਿੱਚ ਦੀ ਨਾ ਥੋੜ੍ਹਾ ਜਿਹਾ ਕੰਮ ਕਰਨ ਲੱਗ ਗਿਆ ਸੀ, ਤਾਂ ਮੁੜਕੋ ਮੁੜਕ ਹੋ ਗਿਆ। ਉਹ ਘਰੇ ਸ਼ੀਸ਼ੇ ਜਿਹੇ ਆਏ ਸੀਗੇ ਹਨਾ, ਉਹ ਮਸਾਂ ਲਵਾਇਆ ਵੀ ਇਕੱਲੇ ਨੇ। ਕੰਮ ਰਿਸਕੀ ਸੀ, ਮੈਂ ਕਿਹਾ ਭੰਨਾਂਗੇ, ਉਹ ਵੀ ਮੇਰੇ ਵਰਗਾ ਹੀ ਸੀਗਾ ਵਿਚਾਰਾ ਸਲੱਗ। ਚੱਲ ਅਸੀਂ ਲਾਹ ਤੇ ਦੋਵਾਂ ਨੇ ਔਖੇ ਸੌਖਿਆਂ ਨੇ। ਆ ਜਾਂਦਾ ਭੂੰਡੀ ਜੀ ਲੈ ਕੇ ਉਹ ਵੀ। ਲਓ ਜੀ, ਰੱਖ ਦਈਏ ਇੱਧਰ ਆਪਣੀਆਂ ਖੰਡਾਂ ਨੂੰ ਦਾਣੇ। ਹੋ ਹੋ, ਇੱਕ ਮਿੰਟ ਮੇਰੇ ਪੁੱਤੋ, ਇੱਕ ਮਿੰਟ, ਇੱਕ ਮਿੰਟ। ਆਇਓ, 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 ਆਇਓ ਪੁੱਤ। ਨਾਲ ਦੇ ਨਾਲ ਵਾਟਰ ਵੀ ਪਾ ਦਈਏ ਬਈ ਇਹਨਾਂ ਨੂੰ, ਖੜ੍ਹ ਜਾਓ। ਜ਼ੋਰ ਲੱਗਿਆ ਪਿਆ ਪੂਰਾ ਬਈ ਓਏ, ਮੁੜਕੋ ਮੁੜਕ ਹੋਇਆ ਪਿਆ, ਸੌਂਹ ਲੱਗੇ ਮੈਂ ਤਾਂ। ਆਹ ਸੱਚੀ ਕਦੇ ਪੈਂਟ ਸ਼ਰਟ ਮੈਨੂੰ ਐਡੀ ਜਮਾਂ ਨਹੀਂ ਪੈਂਦੀ ਯਾਰ, ਬੇਕਾਰ ਲੱਗਦੀ ਮੈਨੂੰ ਪਾਉਣੀ। ਲੋਅਰ ਟੀ-ਸ਼ਰਟ ਹੋਵੇ ਪਾਟੀ ਜੀ, ਖੁੱਲ੍ਹੀ ਜੀ, ਤੇ ਨਜ਼ਾਰਾ ਹੀ ਆ ਜਾਂਦਾ ਉਹਦੇ 'ਚ ਬਈ। ਇੱਕ ਮਿੰਟ, ਇਹਨੂੰ ਪਾਣੀ ਵੀ ਭਰ ਦਈਏ, ਪਾਣੀ ਵੈਸੇ ਪਿਆ ਹੀ ਹੈ, ਚਲੋ ਭਰਤਾ। ਕੱਲ੍ਹ ਨੂੰ ਪੱਕਾ ਚੱਕ ਲਾਂਗੇ ਬਈ ਇਹਨਾਂ ਨੂੰ ਇੱਥੋਂ, ਹਰ ਹਾਲ 'ਚ, ਕੁਛ ਮਰਜ਼ੀ ਹੋ ਜੇ, ਜੇ ਉਧਰੋਂ ਟਾਈਮ ਨਾਲ ਆ ਗਏ ਤਾਂ ਹਨਾ। ਲਓ ਭਾਈ, ਦਾਣੇ ਹੋ ਗਏ, ਪਾਣੀ ਹੋ ਗਿਆ, ਕਬੂਤਰ ਆਪਣਾ ਸਾਹਮਣੇ ਬੈਠੇ ਆ ਤੇ ਬੱਚਾ ਆਪਣਾ ਹੋ ਬੈਠਾ ਸਾਹਮਣੇ ਆ ਨੇ। ਲਾ ਦੇ ਬਈ ਲੌਕ ਇਹਨਾਂ ਨੂੰ। ਲੈ ਬੇਬੇ, ਪਹੁੰਚ ਗਏ ਤੇਰੇ ਪਿੰਡ। ਇੰਨਾ ਹੀ ਕੰਮ ਸੀਗਾ, ਇੰਨਾ ਹੀ ਕੰਮ ਸੀ ਮੈਂ ਕਿਹਾ। ਹੋਰ ਕੀ ਹੈ, ਲਾ ਤਾ 10 ਮਿੰਟਾਂ 'ਚ। ਆ ਚੱਲਦੇ ਆਂ ਬਰੋ, ਐਂਟਰ ਹੋ ਗਏ ਪਿੰਡ 'ਚ ਬਸ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਜੀ ਨਾਨਕੇ ਪਿੰਡ। ਆਉਣ ਸਾਰ ਰੈਸਟ ਮੋਡ ਆਨ, ਕੇਰਾਂ ਪੈ ਕੇ ਵੀਡੀਓ ਐਡਿਟ ਕਰੀ ਜਾਂਦਾ ਸੀਗਾ। ਫਿਰ ਉਹ ਤੋਂ ਬਾਅਦ ਦੇਖਦੇ ਆ ਕੀ ਸੀਨ ਬਣਦਾ ਬਰੋ। ਚੱਲਦੇ ਆ ਦੂਜੇ ਘਰਾਂ ਦੇ ਵੀ, ਤਿੰਨ ਘਰ ਹੈ, ਸਤਿ ਸ੍ਰੀ ਅਕਾਲ ਬੁਲਾ ਕੇ ਆਉਣੇ ਆ। ਲਓ ਭਾਈ, ਚੱਲ ਪਿਆ ਘੋੜਾ ਲੈ ਕੇ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਤੋਂ ਪਹਿਲਾਂ ਤਾਂ। ਦੋ ਵਾਰੀ ਜੀ। ਲਓ ਜੀ, ਅਕਸਰ ਬਾਈ ਆਉਂਦਾ, ਮੈਂ ਕਿਹਾ ਅੱਜ ਆਪਾਂ ਵੀ ਜਾ ਆਈਏ। ਇਹ ਪਹਿਲਾਂ ਪਹਿਲਾਂ ਇੰਜ ਕਰਦਾ ਹੀ ਹੁੰਦਾ ਜੀ। ਹਾਂ, ਨਖਰੇ ਬਹੁਤ ਇਹਦੇ ਜੀ, ਤੁਹਾਨੂੰ ਪਤਾ ਨਹੀਂ ਤੁਹਾਨੂੰ ਇਹਦਾ, ਤਾਂ ਕਰਕੇ। ਬਸ ਠੀਕ ਆ, ਚੱਲਦੇ ਆ ਬਰੋ, ਸਾਰੇ ਤਿੰਨੇ ਘਰਾਂ ਸਤਿ ਸ੍ਰੀ ਅਕਾਲ ਬੁਲਾ ਕੇ। ਤੇ ਇੱਕ ਆਹ ਘਰ ਆਪਣਾ, ਦੂਜਾ ਘਰ ਆ, ਉਦੋਂ ਅਗਲਾ ਹੈ, ਤਿੰਨ ਘਰ ਹੈ, ਠੀਕ ਆ, ਲੈਣੋਂ ਬਾਹਰ। ਤੇ ਬਾਈ ਕਹਿੰਦਾ ਚੱਲ ਚੱਲ ਆ ਕੇ ਮਾੜਾ ਮੋਟਾ ਅੰਦਰ ਬਾਹਰ ਕੁਛ ਖਾ ਪੀ ਆ ਕੇ ਮਾਈਂਡ ਫਰੈਸ਼ ਹੋ ਜਾਊਗਾ। ਮੈਂ ਚੱਲ ਠੀਕ ਆ ਭਾਈ, ਹਨਾ, ਜਾਂਦੇ ਆ ਫਿਰ ਰੌਂਡੀ ਲਾਉਣੇ ਆ ਪਿੰਡ ਦੀ ਵੀ ਅੰਦਰ ਬਾਹਰ ਦੀ, ਫਿਰ ਆਵਾਂਗੇ ਮੁੜ ਕੇ ਘਰੇ ਰੋਟੀ ਵੇਲੇ ਨੂੰ। ਲਓ ਜੀ, ਪਹੁੰਚ ਗਏ ਆ ਗਿੱਦੜਬਾਹਾ ਸ਼ਹਿਰ ਮੇਰੇ ਵੀਰੋ।
ਬਸ ਉਹੀ ਗੰਦ ਪਿੱਲ, ਕੋਈ ਬਰਗਰ, ਕੋਈ ਮੋਮੋਜ਼ ਵਗੈਰਾ ਖਾ ਖੂ ਕੇ ਬਸ ਉਸ ਤੋਂ ਬਾਅਦ ਪਿੰਡ ਚੱਲਾਂਗੇ ਹਨਾ। ਫਿਰ ਪਿੰਡ ਆ ਕੇ ਵੀਡੀਓ ਵੀ ਅਪਲੋਡ ਕਰਨੀ ਆ ਆਪਾਂ। ਬਾਕੀ ਤੇ 5G ਦੀ ਰੇਂਜ ਵੀ ਆ ਰਹੀ ਆ। ਓਕੇ ਆ ਰਿਪੋਰਟਾਂ। ਚੱਲ ਬਈ ਬਾਬੇ, ਉਹ ਪਿੰਡ ਨੂੰ ਖਾ ਕੇ ਬਰਗਰ ਤੇ ਖਾ ਕੇ ਟਿੱਕੀ। ਓਕੇ ਹੋ ਗਈਆਂ ਰਿਪੋਰਟਾਂ। ਹੈਂ, ਤੇਰੀ ਭੈਣ ਨੂੰ ਸਿੱਧਾ ਹੀ ਕਰੀ ਜਾਂਦਾ, ਵਿੱਚ ਨਾ ਮਾਰੀਂ ਬਈ, ਵੀਡੀਓ ਚੱਲਦੀ ਚੱਲੀ ਜਾਂਦੀ ਸਾਡੀ। ਚੱਲਦੇ ਆ ਘਰ ਨੂੰ ਬਈ। ਠੀਕ ਹੈ, ਉਲਝੇ ਪਏ ਆ। ਹੋਰ ਪਹਿਲਾਂ ਗਿੱਦੜਬਾਹੇ ਜਾ ਵੜੇ ਬਾਬੇ, ਠੀਕ ਹੈ, ਬਰਗਰ ਖਾਧਾ, ਉਦੋਂ ਬਾਅਦ ਖਾਧੀ ਟਿੱਕੀ। ਟਿੱਕੀ ਮੇਰੇ ਅੜ ਜਾਂਦੀ ਹੁੰਦੀ, ਦੂਜੇ ਦੀ ਖਾਧੀ ਸੀਗੀ ਮੈਂ। ਉਦੋਂ ਬਾਅਦ ਇੱਥੇ ਚਿਕਨ ਲਿਆਂਦਾ ਖੇਤ ਇਹਨਾਂ ਦੇ ਫਾਰਮ ਹਾਊਸ ਤੇ। ਹੈਂ?
ਇਹਦੀ ਚਾਬੀ ਅੰਦਰ।
ਇਹ ਤਾਂ ਮੇਰੇ ਕੋਲ ਹੀ ਹੈ ਸ਼ਾਇਦ, ਮੇਰੇ ਕੋਲ ਹੀ ਹੈ ਮੈਨੂੰ ਲੱਗਦਾ। ਉਦੋਂ ਬਾਅਦ ਆ ਗਏ ਇਹਨਾਂ ਦੇ ਫਾਰਮ ਹਾਊਸ ਤੇ, ਠੀਕ ਹੈ ਕਿ ਨਹੀਂ? ਤੇ ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਸਾਰੀਆਂ ਚੀਜ਼ਾਂ ਮਿਲਦੀਆਂ ਇੱਥੇ, ਮਤਲਬ ਨਰਸਰੀ ਆ ਹਨਾ। ਕੀ ਕੀ ਸਮਾਨ ਮਿਲਦਾ ਮੈਨੂੰ ਤਾਂ ਆਪ ਨਹੀਂ ਪਤਾ ਯਾਰ।
ਸਾਰੇ ਫਲ, ਫਰੂਟ, ਸਬਜ਼ੀ।
ਸਭ ਫਲ ਫਰੂਟ ਸਬਜ਼ੀ ਸਾਰਾ ਕੁਝ ਉਹ ਬਾਅਦ ਚ ਦੱਸਾਂਗੇ ਵਿਹਲੇ ਟਾਈਮ ਤੁਹਾਨੂੰ, ਜੇ ਕਿਸੇ ਭਰਾ ਨੇ ਲੈਣੇ ਹੋਣ ਤਾਂ ਬਾਬਿਓ। ਬਾਕੀ ਚੱਲਦੇ ਆ ਘਰ ਨੂੰ ਬਸ ਕਰਾਂ। ਹਾਂਜੀ ਮੇਰੇ ਵੀਰੋ, ਮੈਂ ਕਿਹਾ ਵਲੌਗ ਦੀ ਕਰ ਦਈਏ ਐਂਡਿੰਗ। ਵੈਸੇ ਤਾਂ ਇੱਥੇ ਆਉਣ ਸਾਰ ਦੁਰਘਟਨਾ ਹੋ ਜਾਣੀ ਸੀ, ਲਾਈਟ ਜਾ ਵੜੀ ਸੀ ਬਈ। ਊਂ ਇੱਥੇ ਲਾਈਟ ਜਾਂਦੀ ਨਹੀਂ, ਮਤਲਬ ਇਹਨਾਂ ਦਾ ਕਹਿਣਾ ਮਾਮੇ ਕਾ ਵੀ ਸਾਡੇ ਲਾਈਟ ਨਹੀਂ ਜਾਂਦੀ, ਪਰ ਜਦੋਂ ਮੈਂ ਆਉਣਾ ਪੱਕੀ ਗੱਲ ਆ, ਮੈਂ ਪੁਛਾ ਵੀ ਦਊਂਗਾ ਇਹਨਾਂ ਤੋਂ, ਉਦਣ ਲਾਈਟ ਜਾਣੀ ਹੀ ਜਾਣੀ ਹੁੰਦੀ ਹੈ, ਠੀਕ ਹੈ ਕਿ ਨਹੀਂ? ਤੇ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। Why are you laughing, bro? ਤੇ ਓਕੇ ਓਕੇ ਆ ਯਾਰ, ਸਮਝ ਸਕਦਾ ਮੈਂ। ਤੇ ਤਾਂ ਕਰਕੇ ਤੇ ਪਰ ਲਾਈਟ ਆ ਗਈ ਤੇ ਆਪਣਾ ਏਸੀ ਵੀ ਚੱਲ ਪਿਆ। ਪਰ ਦੁੱਖ ਦਰਦ ਬਾਹਲੇ ਆ, ਤੁਹਾਨੂੰ ਪਤਾ ਏਸੀ ਚੱਲ ਪਿਆ, ਉਹ ਸਿਰਫ 24 ਤੇ ਖੜਾ ਹੈ, ਰਿਮੋਟ ਨਹੀਂ ਕੰਮ ਕਰਦਾ, ਨਾ ਵਧੇ ਨਾ ਘਟੇ, ਉਹ ਉੱਥੇ ਹੀ ਖੜਾ ਹੈ। ਚਲੋ ਫਿਰ ਵੀ ਏਸੀ ਵਾਲਾ ਤਾਂ ਮੂੰਹ ਹੀ ਨਹੀਂ ਆਪਣਾ, ਤੁਹਾਨੂੰ ਪਤਾ ਕਦੇ ਘਰੇ ਤਾਂ ਪਏ ਨਹੀਂ ਸੁੱਖ ਨਾਲ। ਆਪਾਂ ਤਾਂ ਸਾਰੀ ਗਰਮੀ ਪੱਖੇ ਦੀ ਹਵਾ ਲੈਂਦੇ, ਤੁਹਾਨੂੰ ਪਤਾ ਕਬੂਤਰਾਂ ਕਰਕੇ ਹਨਾ। ਤੇ ਚਲੋ ਅੱਜ ਸਕੂਨ ਆਰਾਮ ਨਾਲ ਨੀਂਦ ਆਊਗੀ। ਓਕੇ ਆ ਬ్రో, ਬਸ ਨਾ ਮੈਂ ਤੇ ਬਾਈ ਜੀ ਸੌਂਨੇ ਆ, ਉਲਝੇ ਦੋਵੇਂ ਪਏ ਸੀ, ਉਹ ਵੀ ਫੋਨ ਤੇ ਲੱਗਿਆ, ਮੈਂ ਵੀ ਫੋਨ ਤੇ ਲੱਗਿਆ ਪਿਆ। ਚਲੋ ਕੱਲ੍ਹ ਨੂੰ ਮਿਲਦੇ ਆ ਹਨਾ। Okay, bye bye, good night ਸਾਰੇ ਵੀਰਾਂ ਨੂੰ।